ਓਏ ਇਹਨਾਂ ਦਾ ਪਾਣੀ ਪੂਣੀ ਦਾ ਕਿੱਦਾਂ ਵਾ? ਮੈਂ ਤਾਂ ਸੁਣਿਆ ਤੇ ਤਿੰਨ ਤਿੰਨ ਮਹੀਨੇ ਪਾਣੀ ਨਹੀਂ ਪੀਂਦੇ।
ਓਏ ਇਹ ਤਾਂ ਭਾ ਸਭ ਗੱਲਾਂ ਹੀ ਬਣੀਆਂ ਆ। ਸਾਨੂੰ ਇਹਨਾਂ ਨੂੰ ਦਿਨ ਚ ਤਿੰਨ ਤਿੰਨ ਵਾਰੀ ਪਾਣੀ ਢੋਣਾ ਪੈਂਦਾ ਆ ਤੇ ਚੌਥੀ ਵਾਰੀ ਇਹ ਖੁੱਲ ਖੁੱਲ ਕੇ ਆਪ ਦਾਅ ਲਾ ਲੈਂਦੇ ਆ।
ਅੱਛਾ ਵੀਰ, ਇਹ ਫਿਰ ਉਹੀ ਊਠ ਆ ਜਿਹਨੂੰ ਕਹਿੰਦੇ ਹੁੰਦੇ ਵੀ ਊਠ ਜਿੱਡਾ ਹੋ ਗਿਆ, ਤੈਨੂੰ ਅਜੇ ਤੱਕ ਅਕਲ ਨਹੀਂ ਆਈ? ਤੈਨੂੰ ਅਕਲ ਆਈ ਆ ਕਿ ਨਹੀਂ?
ਉਹ ਨਹੀਂ ਵੀਰ, ਮੈਂ ਇਹਦੇ ਜਿੱਡਾ ਨਹੀਂ ਨਾ ਆ।
ਬਸ ਠੀਕ ਆ, ਨਾ ਤੂੰ ਇਹਦੇ ਜਿੱਡਾ ਹੋਵੇਂ ਤੇ ਨਾ ਤੈਨੂੰ ਅਕਲ ਆਵੇ।
ਓਏ ਅਗਲਿਆਂ ਦੇ ਏਡੇ ਏਡੇ ਵੱਡੇ ਕਾਰੋਬਾਰ ਕਰੀ ਜਾਂਦੇ ਆ।
ਬੜੇ ਵੀ ਕਾਰੋਬਾਰ, ਉਹ ਮੈਨੂੰ ਤਾਂ ਊਠ ਹੀ ਵੱਡੇ ਲੱਗਣੇ, ਕਾਰੋਬਾਰ ਤੇ ਛੋਟੇ ਲੱਗਣ ਡੇ ਆ।
ਉਹ ਤੂੰ ਸਾਡੇ ਨਾਲ ਕਾਰੋਬਾਰ ਦੱਸੀ ਜਾ, ਕਾਰੋਬਾਰ ਦੀ ਗੱਲ ਕਰ। ਵਿਆਹ ਕਦੋਂ ਆ?
ਉਹ ਵਿਆਹ 'ਚ ਆ ਗਿਆ ਜੇ ਦੋ ਤਿੰਨ ਮਹੀਨੇ।
ਉਹ ਘੋੜੀ ਚਾਹੀਦੀ ਆ ਕਿ ਊਠ ਵੀ?
ਊਠ ਵੀ ਚਾਹੀਦੇ ਆ।
ਕਿਹੜੇ ਨੱਚਣ ਵਾਲੇ ਦੂਜੇ?
ਓਏ ਊਠ ਨੱਚ ਵੀ ਲੈਂਦੇ ਆ?
ਉਹ ਭਾ ਊਠ ਵੀ ਨੱਚ ਲੈਂਦੇ ਆ, ਘੋੜੀਆਂ ਵੀ ਨੱਚ ਲੈਂਦੀਆਂ ਆ। ਤੇ ਜੇ ਤੂੰ ਨੱਚਣਾ ਆ ਨਾ ਤੇ ਇਹਨਾਂ ਤੋਂ ਥੋੜਾ ਪਰਾਂ ਹੋ ਕੇ ਨੱਚੀ।
ਪਰਾਂ ਹੋ ਕੇ ਨੱਚੀ? ਉਹ ਖੁਸ਼ੀ ਦਾ ਮੌਕਾ, ਨੱਚਣਾ ਹੀ ਆ। ਮੇਰਾ ਤਾਂ ਜੀ ਕਰਨ ਡਿਆ ਇੱਥੇ ਦੋ ਚਾਰ ਲੁੱਡੀਆਂ ਪਾ ਲਾਂ।
ਉਹ ਭਾ ਬੱਸ ਕਰ, ਇੰਨੀਆਂ ਨਾ ਲੁੱਡੀਆਂ ਪਾ, ਲਾਗੇ ਗਵਾਂਢੀਆਂ ਦਾ ਬੁੱਢਾ ਮਰਿਆ ਈ, ਕਿਤੇ ਉਹ ਨਾ ਹੋਵੇ ਵੀ ਇੱਥੇ ਆਣ ਕੇ ਤੇਰੀਆਂ ਲੁੱਡੀਆਂ ਪਾਉਣ ਡਿਆ ਹੋਣਾ। ਉਹ ਤੈਨੂੰ ਬੜਾ ਚਾਅ ਵਿਆਹ ਦਾ, ਵਿਆਹ ਵਾਲਾ ਮੁੰਡਾ ਲੱਗਦਾ ਕੀ ਤੇਰਾ?
ਓਏ ਉਹ ਛੋਟਾ ਭਰਾ ਵਾ ਮੇਰਾ।
ਅੱਛਾ, ਇਹਦਾ ਮਤਲਬ ਤੇਰਾ ਵਿਆਹ ਹੋ ਗਿਆ ਫਿਰ। ਤੂੰ ਵੀ ਖੜੇ ਸੀ ਆਪਣੇ ਵਿਆਹ 'ਚ ਊਠ ਘੋੜੇ?
ਓਏ ਊਠ ਘੋੜੇ ਕੀ ਕਰਨੇ ਸੀ, ਉਦੋਂ ਤਾਂ ਬੰਦੇ ਨਹੀਂ ਪੂਰੇ ਖੜੇ, ਲਾਕਡਾਊਨ 'ਚ ਤੇ ਵਿਆਹ ਹੋਇਆ।